ਸੋ ਜਿਸ ਤਰ੍ਹਾਂ ਕਿ ਅਸੀਂ ਪ੍ਰੋਮਿਸ ਕੀਤਾ ਸੀ ਕਿ ਇਸ ਚੈਨਲ ਤੇ ਤੁਹਾਨੂੰ ਲਗਾਤਾਰ ਜੋ ਜਾਣਕਾਰੀ ਹੈ ਆਰਥੋ ਦੇ ਰਿਲੇਟਡ ਉਹ ਪ੍ਰੋਵਾਈਡ ਕੀਤੀ ਜਾਏਗੀ, ਤਾਂ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਲੈ ਕੇ ਅੱਜ ਦੇ ਟੌਪਿਕ ਨੂੰ। ਗੱਲਬਾਤ ਕਰਾਂਗੇ ਆਰਥਰਾਈਟਿਸ ਬਾਰੇ। ਆਖਰ ਆਰਥਰਾਈਟਿਸ ਹੈਗਾ ਕੀ ਹੈ? ਆਮ ਇਨਸਾਨ ਦੀ ਭਾਸ਼ਾ ਦੇ ਵਿੱਚ ਇਸ ਪ੍ਰੋਬਲਮ ਨੂੰ ਕਿੱਦਾਂ ਸਮਝਿਆ ਜਾਵੇ? ਡਾਕਟਰ ਸ਼ੇਖਰ ਸਿੰਗਲ ਮੇਰੇ ਨਾਲ ਇੱਕ ਵਾਰ ਫਿਰ ਤੋਂ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਰ, ਆਰਥਰਾਈਟਿਸ ਆਮ ਲੋਕਾਂ ਦੀ ਭਾਸ਼ਾ ਦੇ ਵਿੱਚ ਕੀ ਬਿਮਾਰੀ ਹੈ?
ਆਰਥਰਾਈਟਿਸ ਜਿਹੜੀ ਹੈਗੀ ਹੈ, ਉਹ ਜੋੜਾਂ ਦਾ ਘਸਣ ਨੂੰ ਕਹਿੰਦੇ। ਇੱਕ ਆਮ ਸਿੰਪਲ ਲੈਂਗੁਏਜ ਜੇ ਆਪਾਂ ਨੂੰ ਸਮਝੀਏ ਤਾਂ ਜੋੜਾਂ ਦੇ ਘਸਣ ਨੂੰ ਆਪਾਂ ਆਰਥਰਾਈਟਿਸ ਕਹਿ ਦਿੰਦੇ ਹਾਂ। ਉਹਦੇ ਨਾਲ ਜੋੜਾਂ 'ਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਹੈ, ਜਿਹਦੇ ਕਰਕੇ ਮਰੀਜ਼ ਨੂੰ ਆਮ ਆਪਣੀ ਡੇਲੀ ਐਕਟੀਵਿਟੀਜ਼ ਵਗੈਰਾ ਕਰਨ, ਰੋਜ਼ਾਨਾ ਦਾ ਕੰਮ ਵਗੈਰਾ ਕਰਨ ਦਿੱਕਤ ਰਹਿਣੀ ਸ਼ੁਰੂ ਹੋ ਜਾਂਦੀ ਹੈ। ਸਿੰਪਲ ਸ਼ਬਦਾਂ 'ਚ ਇਹਨੂੰ ਆਪਾਂ ਆਰਥਰਾਈਟਿਸ ਕਹਿ ਦਿੰਦੇ ਹਾਂ। ਬਟ ਅੱਜ ਕੱਲ੍ਹ ਇਹ ਚੀਜ਼ ਡੈਫੀਨੇਸ਼ਨ ਨੂੰ ਸਾਰੇ ਭੁੱਲ ਚੁੱਕੇ ਹੈਗੇ ਨੇ। ਅੱਜ ਕੱਲ੍ਹ ਇੰਨਾ ਜ਼ਿਆਦਾ ਸੋਸ਼ਲ ਮੀਡੀਆ 'ਤੇ ਪ੍ਰਚਾਰ ਹੋ ਚੁੱਕਾ ਹੈ, ਆਰਥਰਾਈਟਿਸ, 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 ਆਰਥਰਾਈਟਿਸ ਲਈ ਆਹ ਟਰੀਟਮੈਂਟ ਕਰੋ, ਆਰਥਰਾਈਟਿਸ ਲਈ ਉਹ ਟਰੀਟਮੈਂਟ ਕਰੋ, ਇਹ ਸਰਜਰੀ ਕਰਾਓ। ਅਤੇ ਮੇਰੇ ਕੋਲ 20 ਤੋਂ 30 ਸਾਲ ਦੇ ਬੱਚੇ ਆਉਂਦੇ ਹੈਗੇ ਨੇ, ਉਹ ਕਹਿੰਦੇ ਆ ਕਿ ਸਾਡਾ ਕੀ ਕਹਿੰਦੇ ਆ ਨੀ ਪੇਨ ਹੋ ਗਿਆ। ਮੇਰੇ ਕੁਝ ਪੁੱਛਣ ਜਾਂ ਦੱਸਣ ਤੋਂ ਪਹਿਲਾਂ ਉਹਨਾਂ ਦਾ ਸਭ ਤੋਂ ਪਹਿਲਾ ਕੁਐਸਚਨ ਆਹੀ ਹੁੰਦਾ ਹੈ ਕਿ ਮੈਨੂੰ ਆਰਥਰਾਈਟਿਸ ਹੋ ਗਿਆ। ਤਾਂ ਆਰਥਰਾਈਟਿਸ ਮੈਨੂੰ ਲੱਗਦਾ ਹੈ ਕਿ ਲੋਕੀ ਬੇਸਿਕ ਭੁੱਲ ਕੇ ਉਹਨੂੰ ਸੋਸ਼ਲ ਮੀਡੀਆ ਵਾਲੀ ਡੈਫੀਨੇਸ਼ਨ ਦੇਣੀ ਸ਼ੁਰੂ ਕਰ ਚੁੱਕੇ ਹੈਗੇ ਨੇ। ਤੇ ਇਸ ਕਰਕੇ ਮੈਂ ਆਰਥਰਾਈਟਿਸ ਤੁਹਾਨੂੰ ਪੂਰੇ ਚੰਗੇ ਤਰੀਕੇ ਨਾਲ ਮੁੱਢਲੇ ਤੌਰ 'ਤੇ ਸਮਝਾਉਣਾ ਕਿ ਹੈ ਕੀ ਚੀਜ਼, ਤੇ ਉਹਨੂੰ ਸਮਝਣ ਵਾਸਤੇ ਆਪਾਂ ਨੂੰ ਇੱਕ ਜੁਆਇੰਟ ਦੀ, ਆਪਣੇ ਜੋੜ ਦੀ ਬਣਤਰ ਨੂੰ ਸਮਝਣਾ ਪਏਗਾ। ਜਿਵੇਂ ਕਿ ਆਹ ਮੈਂ ਆਪਣੇ ਹੱਥ 'ਚ ਫੜਿਆ ਮਾਡਲ ਹੈਗਾ, ਇਹ ਆਪਣੇ ਗੋਡੇ ਦਾ ਮਾਡਲ ਹੈਗਾ। ਇਸੇ ਤਰ੍ਹਾਂ ਹਰੇਕ ਜੋੜ ਦੇ ਵਿੱਚ ਦੋ ਹੱਡੀਆਂ ਹੁੰਦੀਆਂ, ਇੱਕ ਉੱਪਰ ਇੱਕ ਥੱਲੇ, ਜਿਹੜੀ ਦੋਵੇਂ ਆਪਸ 'ਚ ਲੱਗਦੀਆਂ ਹੈ ਤੇ ਇੱਕ ਜੋੜ ਬਣਾਉਂਦੀਆਂ ਹੈਗੀਆਂ। ਜਿਵੇਂ ਕਿ ਆਹ ਗੋਡੇ ਦੇ ਜੋੜ ਦੇ ਵਿੱਚ ਉੱਪਰ ਹੱਡੀ ਹੈ ਤੇ ਥੱਲੇ ਹੱਡੀ ਹੈ। ਇਹ ਦੋਵੇਂ ਹੱਡੀਆਂ ਦੇ ਉੱਪਰ ਇੱਕ ਕੁਦਰਤੀ ਕਵਰਿੰਗ ਹੁੰਦੀ ਹੈ ਜਾਂ ਪਾਲਿਸ਼ ਹੁੰਦੀ ਹੈ, ਜਿਹਨੂੰ ਕਾਰਟਲੇਜ ਕਹਿ ਦਿੰਦੇ ਹਾਂ ਜਾਂ ਆਮ ਸ਼ਬਦਾਂ ਵਿੱਚ ਆਪਾਂ ਗਰੀਸ ਕਹਿ ਦਿੰਦੇ ਹਾਂ। ਉਸ ਗਰੀਸ ਦਾ ਕੰਮ ਆਹ ਹੁੰਦਾ ਹੈ ਕਿ ਉਹ ਦੋਵੇਂ ਹੱਡੀਆਂ ਜਦੋਂ ਆਪਸੀ ਮੂਵਮੈਂਟ ਕਰਨ ਤਾਂ ਉਹ ਆਪਸ ਰਗੜ ਨਾ ਖਾਣ, ਬੜੇ ਆਰਾਮ ਨਾਲ ਸਮੂਥਲੀ ਮੂਵ ਕਰ ਲੈਣ, ਤਾਂ ਕਿ ਕੋਈ ਦਰਦ ਨਾ ਹੋਵੇ, ਕੋਈ ਜ਼ੋਰ ਨਾ ਲਗਾ ਲੇ, ਇੱਕ ਫ੍ਰਿਕਸ਼ਨਲੈਸ ਮੂਵਮੈਂਟ ਹੋ ਜਾਏ। ਉਮਰ ਦੇ ਨਾਲ ਜਦੋਂ ਜਿਵੇਂ ਜਿਵੇਂ ਆਪਾਂ ਗਰੋ ਕਰਦੇ ਹਾਂ ਜਾਂ ਟਾਈਮ ਬੀਤਦਾ ਜਾਂਦਾ ਹੈ, ਇਹ ਪਾਲਿਸ਼ ਹਲਕੀ ਹਲਕੀ ਉਖੜਦੀ ਜਾਂਦੀ ਹੈਗੀ ਹੈ, ਜਿਹਦੇ ਕਰਕੇ ਨੀਚਲੇ ਵਾਲੀ ਹੱਡੀ ਜਿਹੜੀ ਹੈ ਨੰਗੀ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਹੈ। ਤੇ ਫਿਰ ਜਦੋਂ ਉਹ ਦੋਵੇਂ ਹੱਡੀਆਂ ਜਿੱਥੋਂ ਕਾਰਟਲੇਜ ਜਾਂ ਪਾਲਿਸ਼ ਉਤਰ ਚੁੱਕੀ ਹੈ ਜਾਂ ਗਰੀਸ ਘਟ ਚੁੱਕੀ ਹੈ, ਆਪਸੀ ਰਗੜ ਖਾਂਦੀਆਂ, ਪੇਨ ਹੋਣਾ ਸ਼ੁਰੂ ਹੋ ਜਾਂਦਾ ਹੈ, ਤੇ ਉਸ ਪੇਨ ਨਾਲ ਬਾਡੀ ਕੀ ਕਹਿੰਦੇ ਆਪਣੀ ਜੋੜ ਦੀ ਮੂਵਮੈਂਟ ਘਟਾਉਂਦੀ ਜਾਂਦੀ ਹੈ, ਤੇ ਫਿਰ ਇਹ ਸਾਰੀ ਚੀਜ਼ ਨੂੰ ਆਰਥਰਾਈਟਿਸ ਕਹਿੰਦੇ ਹੈਗੇ ਨੇ।
ਠੀਕ ਹੈ, ਉਸ ਕੰਡੀਸ਼ਨ ਨੂੰ ਫਿਰ ਆਰਥਰਾਈਟਿਸ।
ਆਰਥਰਾਈਟਿਸ ਇਹ ਬੇਸਿਕ ਡੈਫੀਨੇਸ਼ਨ ਹੈ ਇੱਕ ਆਰਥਰਾਈਟਿਸ ਦੀ।
ਸੋ ਅਸੀਂ ਇਹ ਤਾਂ ਸਮਝਣ ਦੀ ਕੋਸ਼ਿਸ਼ ਕੀਤੀ ਕਿ ਆਰਥਰਾਈਟਿਸ ਐਕਚੁਅਲ 'ਚ ਹੈਗਾ ਕੀ ਹੈ। ਹਰ ਜੋੜਾਂ ਦਾ ਦਰਦ ਆਰਥਰਾਈਟਿਸ ਨਹੀਂ ਹੁੰਦਾ। ਆਰਥਰਾਈਟਿਸ ਕੀ ਹੈ, ਡਾਕਟਰ ਸਰ ਨੇ ਦੱਸਿਆ ਹੈ। ਸਰ, ਇਹਦੇ ਲੱਛਣ ਕੀ ਨੇ? ਕਿੱਦਾਂ ਪਤਾ ਲੱਗੇ ਕਿ ਆਰਥਰਾਈਟਿਸ ਦਾ ਹੀ ਪੇਨ ਹੈ ਜਾਂ ਕਦੋਂ ਜੋ ਪੇਸ਼ੈਂਟ ਹੈ ਉਹ ਡਾਕਟਰ ਨੂੰ ਉਹਨੂੰ ਵਿਜ਼ਿਟ ਕਰਨਾ ਚਾਹੀਦਾ ਹੈ?
ਯੈਸ, ਇਹ ਬਹੁਤ ਅੱਛਾ ਤੁਸੀਂ ਸਵਾਲ ਪੁੱਛਿਆ, ਕਿਉਂਕਿ ਮੋਸਟਲੀ ਕੀ ਕਹਿੰਦੇ ਆ, ਲੋਕੀ ਕੁਝ ਲੱਛਣਾਂ ਨੂੰ ਨਜ਼ਰਅੰਦਾਜ਼ ਕਰ ਲੈਂਦੇ ਆ। ਕਿਸੇ ਦਿਨ ਉੱਠੇ, ਥੋੜ੍ਹਾ ਹਲਕਾ ਫੁਲਕਾ ਪੇਨ ਹੋਇਆ, ਪੇਨ ਕਿਲਰ ਖਾ ਲਿਆ ਤੇ ਉਹਨਾਂ ਨੂੰ ਲੱਗਿਆ ਕਿ ਬਈ ਸਭ ਰੋਜ਼ਾਨਾ ਰੂਟੀਨ ਦਾ ਦਰਦ ਸੀ। ਇਹ ਜਿਹੇ ਦਰਦ ਵੀ ਹੁੰਦੇ ਹੈਗੇ ਨੇ, ਬਟ ਆਪਾਂ ਨੂੰ ਕੁਝ ਚੀਜ਼ਾਂ ਹੈਗੇ ਜਿਨ੍ਹਾਂ ਦਾ ਧਿਆਨ ਰੱਖਣਾ ਹੈ, ਜਿਹੜਾ ਕਿ ਆਰਥਰਾਈਟਿਸ ਨੂੰ ਆਮ ਜੋੜਾਂ ਦੇ ਦਰਦ ਨਾਲੋਂ ਵੱਖ ਕਰਦਾ ਹੈਗਾ। ਸਭ ਤੋਂ ਪਹਿਲਾਂ ਤਾਂ ਹੈ ਕਿ ਜੇ ਤੁਹਾਨੂੰ ਸਵੇਰੇ ਉੱਠ ਕੇ ਜੋੜਾਂ 'ਚ ਅਕੜਾਅ ਮਹਿਸੂਸ ਹੁੰਦਾ ਹੈ ਤੇ ਉਹ ਅਕੜਾਅ ਵੀ ਘੱਟੋ ਘੱਟ 15 ਤੋਂ 20 ਮਿੰਟ ਰਹਿੰਦਾ ਹੈਗਾ, ਤਾਂ ਇੱਕ ਆਹ ਲੱਛਣ ਹੈ ਕਿ ਤੁਹਾਨੂੰ ਸ਼ਾਇਦ ਆਰਥਰਾਈਟਿਸ ਹੋ ਸਕਦਾ ਹੈ। ਦੂਸਰਾ, ਜੇ ਤੁਹਾਨੂੰ ਉੱਠ ਕੇ ਚੱਲਣ ਫਿਰਨ 'ਚ, ਰੂਟੀਨ ਦਾ ਕੰਮ ਵਗੈਰਾ ਕਰਨ 'ਚ ਦਿੱਕਤ ਆਉਣੀ ਸ਼ੁਰੂ ਹੋ ਗਈ ਹੈ, that could be arthritis, ਉਹ ਹੋ ਸਕਦਾ ਹੈ। ਥਰਡਲੀ, ਜੇ ਬਜ਼ੁਰਗ ਜਿਵੇਂ ਮੇਰੇ ਕੋਲ ਆਉਂਦੇ ਹੈ ਕਿ ਉਹ ਕਾਫੀ ਤੰਦਰੁਸਤ ਹੈ, ਉਹ ਕਹਿੰਦੇ ਕਿ ਪਹਿਲਾਂ ਮੈਂ ਗਰਾਊਂਡ ਦੇ ਪੰਜ ਚੱਕਰ ਲਾ ਲੈਂਦਾ ਸੀਗਾ, ਹੌਲੀ ਹੌਲੀ ਮੇਰਾ ਘੱਟ ਕੇ ਚਾਰ ਰਹਿ ਗਿਆ ਹੈ, ਕਈ ਵਾਰ ਕਹਿੰਦੇ ਤੀਜੇ ਕੰਪਲੀਟ ਕਰਕੇ ਮੇਰੇ 'ਚ ਆਹ ਹੋ ਜਾਂਦਾ, ਹੁਣ ਮੈਂ ਚੌਥਾ ਨਹੀਂ ਕਰ ਸਕਦਾ ਕਿ ਮੇਰੀ ਬੱਸ ਹੋ ਗਈ ਹੈ। ਤਾਂ ਇਹ ਸਾਈਨਸ ਹੈਗੇ ਨੇ ਕਿ ਆਪਣਾ ਨੂੰ ਆਰਥਰਾਈਟਿਸ ਡਿਵੈਲਪ ਹੋਣਾ ਸਟਾਰਟ ਹੋ ਗਿਆ ਹੈ and this is the right time ਕਿ ਆਪਾਂ ਨੂੰ ਨਜ਼ਰਅੰਦਾਜ਼ ਸਿੰਪਲ ਦਰਦ ਵਾਲੀ ਟੈਬਲੇਟ ਲੈ ਕੇ ਉਵੇਂ ਨਹੀਂ ਕਰਨਾ ਚਾਹੀਦਾ। This is the right time ਕਿ ਆਪਾਂ ਨੂੰ ਕੀ ਕਹਿੰਦੇ ਡਾਕਟਰ ਨੂੰ ਕੰਸਲਟ ਕਰ ਲੈਣਾ ਚਾਹੀਦਾ ਹੈ।
ਸਰ, ਆਰਥਰਾਈਟਿਸ ਦੇ ਮਰੀਜ਼ ਜਿਹੜੇ ਹੁੰਦੇ ਨੇ, ਅਕਸਰ ਰਾਤ ਨੂੰ ਜੋ ਨੀਜ਼ ਦੀ ਪੇਨ ਹੈ ਉਸ ਦੀ ਸ਼ਿਕਾਇਤ ਕਰਦੇ ਨੇ, ਉਹਦੇ ਕੀ ਕਾਰਨ ਨੇ?
ਜੇ ਰਾਤੀ ਪੇਨ ਰਹਿਣਾ ਸ਼ੁਰੂ ਹੋ ਜਾਂਦਾ ਹੈ, ਖਾਸ ਕਰ ਬਜ਼ੁਰਗਾਂ ਦੇ ਵਿੱਚ, ਇਹਦਾ ਕਾਰਨ ਹੁੰਦਾ ਹੈ ਕਿ ਵੀ ਆਪਣੀ ਹੱਡੀਆਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਦੀ ਗਰੀਸ ਘੱਟ ਜਾਂਦੀ ਹੈ ਤੇ ਉਹ ਆਪਸੀ ਹੱਡੀਆਂ ਰਗੜ ਖਾਂਦੇ। ਰਾਤੀ ਆਪਣਾ ਸੌਣ ਲੱਗੇ ਆਪਣੇ ਮਸਲਸ ਰਿਲੈਕਸ ਕਰ ਜਾਂਦੇ ਹੈਗੇ ਨੇ ਤੇ ਉਹ ਹੱਡੀਆਂ ਹੋਰ ਨਜ਼ਦੀਕ ਆ ਜਾਂਦੀਆਂ ਤੇ ਆਪਸ ਰਗੜ ਖਾਂਦੀਆਂ, ਤੇ ਕਈ ਵਾਰ ਬਜ਼ੁਰਗਾਂ ਦੀ ਪਾਸਾ ਲੈਣ ਲੱਗੇ ਜਾਂ ਗੋਡਾ ਸਿੱਧਾ ਕਰਦੇ ਇੱਕਦਮ ਦਰਦ ਕਰਨ ਨੀਂਦ ਸ਼ੁਰੂ ਹੋ ਜਾਂਦੀ ਹੈ। ਤਾਂ ਇਹਦਾ ਮਤਲਬ ਹੈ ਕਿ ਬਈ ਆਰਥਰਾਈਟਿਸ ਆਪਣਾ ਐਡਵਾਂਸ ਹੋ ਗਿਆ ਹੈ, ਕਿ ਅੱਗੇ ਵੱਧ ਗਿਆ ਹੈ, ਤੇ ਇਸ ਸਟੇਜ ਦੇ ਵਿੱਚ ਡੈਫੀਨੇਟਲੀ ਦਿਸ ਇੱਕ ਕੁਦਰਤ ਵੱਲੋਂ ਵਾਰਨਿੰਗ ਸਾਈਨ ਸਮਝ ਕੇ ਆਪਾਂ ਨੂੰ ਡਾਕਟਰ ਦੀ ਕੰਸਲਟ ਲੈਣੀ ਚਾਹੀਦੀ ਹੈ।
ਅੱਜ ਅਸੀਂ ਆਰਥਰਾਈਟਸ ਬਾਰੇ ਗੱਲਬਾਤ ਕੀਤੀ ਹੈ ਤੇ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਆਖਰ ਆਰਥਰਾਈਟਸ ਪ੍ਰੋਬਲਮ ਹੈ ਕੀ ਹੈ, ਕਿਸ ਨੂੰ ਹੋ ਸਕਦੀ ਹੈ, ਕੀ ਲੱਛਣ ਨੇ, ਕਦੋਂ ਡਾਕਟਰ ਨੂੰ ਵਿਜ਼ਿਟ ਕਰਨਾ ਚਾਹੀਦਾ। ਸਰ, ਇਸ ਵੀਡੀਓ ਦੇ ਵਿੱਚ ਮੈਂ ਚਾਹੂੰਗੀ ਅਖੀਰ ਵਿੱਚ ਸੁਨੇਹਾ ਕੀ ਦੇਣਾ ਚਾਹੋਗੇ ਲੋਕਾਂ ਨੂੰ, ਦਰਸ਼ਕਾਂ ਨੂੰ, ਕਿ ਕਿਹਨਾਂ ਗੱਲਾਂ ਦਾ ਧਿਆਨ ਰੱਖਣ ਕਿ ਇਸ ਤੋਂ ਬਚਿਆ ਜਾ ਸਕੇ ਜਾਂ ਜੇ ਆਰਥਰਾਈਟਸ ਹੋ ਗਈ ਤਾਂ ਕੀ ਕਰਨ?
ਦੇਖੋ, ਸਭ ਤੋਂ ਪਹਿਲੀ ਚੀਜ਼ ਤਾਂ ਹੈ ਕਿ ਬਿਮਾਰੀ ਦੇ ਲੱਛਣਾਂ ਨੂੰ ਪਛਾਣਨਾ। ਤਾਂ ਸਭ ਤੋਂ ਪਹਿਲਾਂ ਜਿਹੜੇ ਮੈਂ ਪੁਆਇੰਟ ਦੇਖੇ ਦੱਸੇ ਹੈਗੇ ਆ ਤੁਹਾਨੂੰ, ਜੇ ਕੀ ਕਹਿੰਦੇ ਤੁਹਾਨੂੰ ਉਹਨਾਂ 'ਚੋਂ ਕੋਈ ਚੀਜ਼ ਲੱਗਦਾ ਹੈ, ਉਹਨੂੰ ਇੱਕ ਵਾਰਨਿੰਗ ਸਾਈਨ ਸਮਝ ਕੇ ਇਗਨੋਰ ਨਹੀਂ ਕਰਨਾ ਬਿਲਕੁਲ, ਉਹਨੂੰ ਕੀ ਕਹਿੰਦੇ ਆ ਲਾਪਰਵਾਹੀ ਨਾਲ ਨਹੀਂ ਡੀਲ ਕਰਨਾ ਜਾਂ ਪੇਨ ਕਿਲਰ ਖਾ ਕੇ ਡੀਲ ਨਹੀਂ ਕਰਨਾ। ਤੁਸੀਂ ਉਸ ਵੇਲੇ ਇੱਕ ਅੱਛੇ ਡਾਕਟਰ ਸਲਾਹ ਲੈਣੀ ਹੈ।
ਦੂਸਰੀ ਚੀਜ਼ ਇਹ ਤਾਂ ਹੈ ਕਿ ਆਰਥਰਾਈਟਿਸ ਡਿਵੈਲਪ ਹੋਣ 'ਤੇ, ਬਟ ਆਪਾਂ ਆਰਥਰਾਈਟਿਸ ਡਿਵੈਲਪ ਹੀ ਕਿਉਂ ਕਰਨ ਦੇਣਾ? ਉਹਦੇ ਵਾਸਤੇ ਕੁਝ ਚੀਜ਼ਾਂ ਹੈਗੀਆਂ। ਸਭ ਤੋਂ ਪਹਿਲਾਂ ਤਾਂ ਹੈ ਆਪਣਾ ਲਾਈਫ ਸਟਾਈਲ। ਆਪਾਂ ਕਈ ਵਾਰ ਆਪਣੇ ਦੇਖਿਆ ਜੀ, ਆਪਣੇ ਬਜ਼ੁਰਗ ਕਿੰਨੇ ਤੰਦਰੁਸਤ ਰਹਿੰਦੇ ਹੈ ਨੇ, ਕਿੰਨਾ ਚੱਲਦੇ ਨੇ, ਤੇ 60-65 ਸਾਲ ਤੱਕ ਤਾਂ ਵੈਸੇ ਹੀ ਕਦੇ ਵੀ ਉਹਨਾਂ ਨੂੰ ਕੋਈ ਤਕਲੀਫ ਨਹੀਂ ਆਉਂਦੀ। ਰੀਜ਼ਨ ਬੀਇੰਗ ਆਪਣਾ ਲਾਈਫ ਸਟਾਈਲ। ਤੁਸੀਂ ਉਹ ਦੇਖੋ, ਉਹਨਾਂ ਦਾ ਲਾਈਫ ਸਟਾਈਲ ਜੋ ਮੋਸਟਲੀ ਕੰਮ ਸਾਰੇ ਆਪਣੇ ਆਪ ਕਰਦੇ ਸੀ, ਉਹਨਾਂ ਦਾ ਤੁਰਨਾ ਬਹੁਤ ਜ਼ਿਆਦਾ ਹੁੰਦਾ ਸੀ, ਇੱਕ ਤਰੀਕੇ ਦੀ ਐਕਸਰਸਾਈਜ਼ ਨੈਚੁਰਲੀ ਹੋਈ ਜਾਂਦੀ ਹੈ। ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੈ, ਹਰੇਕ ਦੀ ਜੋਬ ਦਾ ਟਾਈਮ ਇੰਨਾ ਫਿਕਸਡ ਹੈਗਾ, ਉਹਦੇ ਵਿੱਚ ਵੀ ਜਿਹੜਾ ਥੋੜ੍ਹਾ ਬਹੁਤ ਟਾਈਮ ਮਿਲਿਆ ਉਹਨੇ ਕੀ ਕਹਿੰਦੇ ਆਪਣੇ ਫੋਨ ਵਗੈਰਾ 'ਤੇ ਲਗਾਉਣਾ ਹੈ। ਤਾਂ ਉਹ ਇੱਕ ਲਾਈਫ ਸਟਾਈਲ ਦੇ ਵਿੱਚ ਬਹੁਤ ਜ਼ਿਆਦਾ ਮੇਜਰ ਚੇਂਜ ਆ ਗਿਆ, ਜਿਹੜਾ ਕਿ ਕਿਤੇ ਨਾ ਕਿਤੇ ਆਰਥਰਾਈਟਿਸ ਨੂੰ ਕੰਟਰੀਬਿਊਟ ਕਰ ਰਿਹਾ। ਅਤੇ ਲਾਈਫ ਸਟਾਈਲ ਤੋਂ ਇਲਾਵਾ ਆਪਣੇ ਖਾਣੇ ਪੀਣੇ ਦਾ ਵੀ ਬਹੁਤ ਵੱਡਾ ਰੋਲ ਹੈ ਆਰਥਰਾਈਟਿਸ ਦੇ ਵਿੱਚ। ਪਹਿਲਾਂ ਤੁਸੀਂ ਦੇਖਿਆ ਸੀ ਕਿ ਵੀ ਮੋਸਟਲੀ ਲੋਕ ਘਰੇ ਖਾਣਾ ਖਾਂਦੇ ਸੀਗੇ, ਹੈਲਦੀ ਖਾਣਾ, ਪੁਸ਼ਟ ਖਾਣਾ ਖਾਂਦੇ ਸੀਗੇ। ਹੁਣ ਕਾਫੀ ਜ਼ੋਰ ਯੰਗਸਟਰ ਵਗੈਰਾ ਦੇ ਵਿੱਚ ਜੰਕ ਫੂਡ 'ਤੇ ਹੀ ਦਿੱਤਾ ਗਿਆ ਹੈ। ਜੰਕ ਫੂਡ ਨਾਲ ਕਾਫੀ ਦਿੱਕਤਾਂ ਹੈ। ਇੱਕ ਤਾਂ ਉਹਦੇ ਵਿੱਚ ਕੀ ਪਾਇਆ ਗਿਆ ਐਗਜ਼ੈਕਟਲੀ ਨਹੀਂ ਪਤਾ ਹੁੰਦਾ। ਦੂਸਰੀ, ਉਹਦੇ ਵਿੱਚ ਨਾ ਹਾਈ ਕੈਲਰੀਜ਼ ਹੁੰਦੀਆਂ। ਹਾਈ ਕੈਲਰੀਜ਼ ਨਾਲ ਕੀ ਹੋ ਜਾਂਦਾ ਕਿ ਵੀ ਆਪਣਾ weight increase ਕਰਦਾ ਹੈ, ਬਾਡੀ ਦੇ ਉੱਪਰ ਸਟ੍ਰੈਸ ਆਉਂਦਾ ਹੈਗਾ, ਅਤੇ ਉਹ weight increase ਹੋਣ ਕਰਕੇ ਜੋੜਾਂ ਦੇ ਉੱਪਰ ਸਟ੍ਰੈਸ ਆਉਂਦਾ ਅਤੇ ਉਹ ਆਰਥਰਾਈਟਿਸ ਨੂੰ ਲੀਡ ਕਰਦਾ ਹੈ। ਐਂਡ ਲਾਸਟਲੀ ਜੋ ਇੱਕ ਮੈਂ ਰਿਕਮੈਂਡ ਕਰਨਾ ਚਾਹਾਂਗਾ ਹਰੇਕ ਵਾਸਤੇ ਕਿ ਹਰੇਕ ਨੂੰ ਐਟਲੀਸਟ 15-20 ਮਿੰਟ ਆਪਣੇ ਡੇਲੀ ਦੇ ਰੂਟੀਨ 'ਚੋਂ, ਜਿਹੜਾ ਕਿ ਬਹੁਤ ਜ਼ਿਆਦਾ ਟਾਈਟ ਹੈਗਾ, ਉਸ 'ਚੋਂ 15-20 ਮਿੰਟ ਉੱਠ ਕੇ ਐਕਸਰਸਾਈਜ਼ ਹਲਕੀ ਫੁਲਕੀ ਜ਼ਰੂਰ ਕਰਨੀ ਚਾਹੀਦੀ ਹੈ। ਭਾਵੇਂ ਤੁਸੀਂ ਜਿੰਮ ਜਾ ਸਕਦੇ ਹੋ, ਭਾਵੇਂ ਆਪਣੇ ਕਮਰੇ ਦੇ ਵਿੱਚ ਹੀ ਕਰ ਸਕਦੇ ਹੋ, ਐਂਡ ਜੇ ਉੱਥੇ ਵੀ ਨਹੀਂ ਹੁੰਦਾ ਤਾਂ ਆਪਣੇ ਆਫਿਸ ਦੇ ਵਿੱਚ ਹੀ ਜੇ ਤੁਹਾਨੂੰ ਥੋੜ੍ਹਾ ਟਾਈਮ ਮਿਲਦਾ ਤਾਂ 15 ਮਿੰਟ ਆਪਣੀ ਬਾਡੀ ਦੇ ਉੱਪਰ ਜ਼ਰੂਰ ਲਗਾਓ। ਇਹਦੇ ਵਿੱਚ ਰੈਦਰ ਦੈਨ ਕਿ ਮੈਂ ਸੰਡੇ ਦੀ ਵੇਟ ਕਰਾਂ ਅਤੇ ਮੈਂ ਉੱਦਣ ਹੀ ਕਲੱਬ ਜਾਂ ਜਿੰਮ ਜਾਵਾਂ, ਉਹ ਨਹੀਂ ਮੈਟਰ ਕਰਦਾ।
Active healthy lifestyle.
Active healthy lifestyle ਅਤੇ ਕੰਸਿਸਟੈਂਟ ਰੋਜ਼ਾਨਾ ਕਰਨ ਵਾਲੀ ਐਕਸਰਸਾਈਜ਼ ਉਹ ਕਰਨੀ।
ਸਰ, ਇੱਥੇ ਇੱਕ ਸਵਾਲ ਪੁੱਛਣਾ ਚਾਹਾਂਗੇ ਕਿ ਅਕਸਰ ਦੇਖਿਆ ਜਾਂਦਾ ਹੈ ਕਿ ਜੋੜਾਂ ਦਾ ਦਰਦ ਜਿਹੜਾ ਕੀ ਹੈ ਬਜ਼ੁਰਗਾਂ ਨੂੰ ਦੇਖਿਆ ਜਾਂਦਾ ਸੀ, ਲੇਕਿਨ ਅੱਜ ਕੱਲ੍ਹ 20-30 ਸਾਲ ਦੇ ਲੋਕ ਜਿਹੜੇ ਨੇ, ਨੌਜਵਾਨ, ਉਹਨਾਂ ਨੂੰ ਵੀ ਪੇਸ਼ ਆ ਰਹੇ। ਇਹਦੇ ਕੀ ਕਾਰਨ ਨੇ?
ਆਪਾਂ ਆਰਥਰਾਈਟਿਸ ਅਜੇ ਤੀਕਰ ਜੋ ਕਿਹਾ ਗਿਆ ਸੀਗਾ, ਉਹ ਉਮਰ ਦੇ ਨਾਲ ਜਿਹੜਾ ਜੋੜਾਂ ਦਾ ਘਸਾਵਟ ਹੈ ਉਹਨੂੰ ਕਿਹਾ ਸੀ, that is ਉਹਨੂੰ ਕਿਹਾ ਜਾਂਦਾ ਆਸਟੀਓਆਰਥਰਾਈਟਿਸ। ਬਟ ਇਸ ਤੋਂ ਇਲਾਵਾ ਇੱਕ ਹੋਰ ਬਿਮਾਰੀ ਹੈ, ਇੱਕ ਟਾਈਪ ਆਫ ਆਰਥਰਾਈਟਿਸ ਹੈ, ਜਿਹਨੂੰ ਆਪਾਂ ਰੂਮੇਟੋਇਡ ਆਰਥਰਾਈਟਿਸ ਜਾਂ ਕਿ ਗਠੀਆ ਕਹਿੰਦੇ ਹਾਂ। ਗਠੀਆ ਜੋ ਹੈ ਉਹ 20 ਤੋਂ 30 ਦੀ ਸਾਲ ਦੀ ਉਮਰ ਦੇ ਵਿੱਚ ਹੀ ਕੀ ਕਹਿੰਦੇ ਪ੍ਰੈਜ਼ੈਂਟ ਕਰਦਾ। ਸਾਡੇ ਕੋਲ ਮੋਸਟਲੀ ਪੇਸ਼ੈਂਟਸ ਆਉਂਦੇ ਨੇ ਕੀ ਕਹਿੰਦੇ, ਐਂਡ ਮੋਸਟਲੀ ਗਰਲਸ ਆਉਂਦੀਆਂ ਹੈਗੀਆਂ, ਜਿਹੜੇ 20-30 ਸਾਲ ਦੀ ਉਮਰ ਕਾਮਨਲੀ ਹੁੰਦਾ ਕਿ ਹੱਥਾਂ 'ਚ ਪੇਨ ਰਹਿਣਾ ਸ਼ੁਰੂ ਹੋ ਗਿਆ, ਗਰਦਨ 'ਚ ਪੇਨ ਹੈ, ਗੋਡਿਆਂ 'ਚ ਪੇਨ ਹੈ। ਤਾਂ ਇਹਨਾਂ ਸਾਰਿਆਂ ਨੂੰ ਸਾਨੂੰ ਅੱਗੇ ਇਵੈਲੂਏਟ ਕਰਨਾ ਪੈਂਦਾ ਹੈ ਕਿ ਵੀ ਕੀ ਕਹਿੰਦੇ ਗਠੀਏ ਦੇ ਕੁਛ ਟੈਸਟ ਕਰਵਾਉਣੇ ਪੈਂਦੇ ਹੈਗੇ ਨੇ, ਥਾਇਰਾਇਡ ਦਾ ਟੈਸਟ ਕਰਾਉਣਾ ਪੈਂਦਾ ਹੈ, ਅਤੇ ਇਹ ਸਾਰੀ ਚੀਜ਼ ਦੇਖ ਕੇ ਆਪਾਂ ਨੂੰ ਸਭ ਤੋਂ ਪਹਿਲਾਂ ਜਾਂਚਣਾ ਪੈਂਦਾ ਕਿ ਉਹ ਗਠੀਆ ਹੀ ਹੈ। ਤਾਂ ਮੋਸਟਲੀ ਜਿਹੜੇ ਯੰਗਰ ਏਜ ਗਰੁੱਪ 'ਚ ਆਉਂਦੇ ਹੈਗੇ ਨੇ, ਜਿਨ੍ਹਾਂ ਦੇ ਕਾਫੀ ਜੋੜ ਦੁਖ ਰਹੇ ਹੁੰਦੇ ਹੈ, ਉਹਨਾਂ 'ਚ ਗਠੀਆ ਹੋਣ ਦਾ ਚਾਂਸ ਹੁੰਦਾ, ਤਾਂ ਹੀ ਉਹ ਜੁਆਇੰਟ ਪੇਨਸ ਵਾਲਾ ਪ੍ਰੈਜ਼ੈਂਟ ਕਰਦੇ ਆ ਆਪਾਂ ਨੂੰ।